ਅਸਟਪਦੀ। ਸਿਮਰੂ ਸਿਮਰ ਸਿਮਰ ਸੁਖ ਪਾਵੂੰ।
ਸਿਮਰੀ ਨੇ ਸਿਮਰੋ
ਨਹੀਂ, ਸਿਮਰੂ ਸਿਮਰੂ ਹੈ,
ਸਿਮਰੋ
ਸਿਮਰੋ ਸਿਮਰੋ ਸਿਮਰੋ
ਸਿਮਰੋ
ਸਿਮਰੋ
ਸਿਮਰ ਸਿਮਰੋ
ਊੜਾ ਹੈ ਨਾ।
ਸਿਮਰਦਾ ਹਾਂ
ਸਿਮਰੋ
ਮੈਂ ਸਿਮਰ ਰਿਹਾ ਹਾਂ।
ਸਿਮਰੋ।
ਪ੍ਰੈਜ਼ੈਂਟ ਕੰਟੀਨਿਊਸ ਰੱਖੋ ਇਹਨੂੰ।
ਊੜਾ ਔਂਕੜ ਨਹੀਂ ਪੜਨਾ, ਊੜੇ ਨੂੰ ਔਂਕੜ।
ਔਕੜਿਆ
ਊੜੇ ਨੂੰ ਔਕੜ ਦਾ ਹੋਊਗਾ ਤਾਂ ਹੀ ਬਣੂ।
ਸਿਮਰੋ ਸਿਮਰੋ ਸਿਮਰ ਸਿਮਰ ਸੁਖ ਪਾਵੂੰ ਪਾਵੂ ਪਾਵੋ ਪਾਵੂੰ।
ਤਾਂ ਹੀ ਬਣੂਗਾ। ਸਿਮਰੋ ਸਿਮਰ ਸਿਮਰ ਪਾਵੋ ਪਾਵੋ, ਇਹ ਲਫ਼ਜ਼ ਇਹ ਜਿਹੇ ਨੇ।
ਸਿਮਰੋ ਸਿਮਰ ਸਿਮਰ ਸੁਖ ਪਾਵੋ ਪਾਵੋ,
ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ।
ਕਲ ਕਲੇਸ਼ ਤਨ ਮਾਹੇ ਮਿਟਾਵੋ।
ਆਪਣੇ ਹਿਰਦੇ ਚੋਂ ਆ ਜਿਹੜਾ ਕਲੇਸ਼ ਪਾਇਆ ਹੋਇਆ ਕਲਪਨਾ ਦੀ, ਮਾਇਆ ਦੀ ਭੁੱਖ ਨੇ ਜਿਹੜਾ ਕਲੇਸ਼ ਪਾਇਆ ਹੈ ਨਾ,
ਹੂੰ
ਤ੍ਰਿਸ਼ਨਾ, ਇਹਦਾ ਜਿਹੜਾ ਤਨ ਚੋਂ ਮੈਂ ਮਿਟਾ ਰਿਹਾ,
ਹੂੰ
ਸੁੱਖ ਮਿਲਦਾ। ਜੇ ਕਲਪਨਾ ਦਾ ਜਿਹੜਾ ਕਲੇਸ਼ ਪਾਇਆ ਹੋਇਆ ਹੈ, ਤ੍ਰਿਸ਼ਨਾ ਦੀ ਅੱਗ ਜਿਹੜੀ ਅੰਦਰ ਜਲਦੀ ਹੈ, ਇਹ ਬੁਝਾ ਰਿਹਾ ਮੈਂ, ਸੁੱਖ ਤਾਂ ਮਿਲਦਾ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਜਾਏ, ਇਹਨੂੰ ਸ਼ਾਂਤ ਕਰ ਰਿਹਾ ਤ੍ਰਿਸ਼ਨਾ ਨੂੰ।
ਹੂੰ ਹਾਂ, ਕੰਟੀਨਿਊ ਟੈਂਸ ਹੈ, ਮਨ ਕੇ ਵੀ ਚੱਲ ਰਿਹਾ ਮਨ ਕੇ।
ਹਾਂ ਹਾਂ, ਜੇ ਸਿਮਰਨ ਦੇ ਨਾਲ ਉਹ ਆਪਣੀ ਗੱਲ ਕਰ ਰਹੇ ਨੇ ਪਰਸਨਲ, ਦੇਖੋ ਹੱਡ ਬੀਤੀ ਹੈ। ਮੈਂ ਸਿਮਰੋਂ ਸਿਮਰ ਸਿਮਰ ਸੁਖ ਪਾਵਉ, ਮੈਂ ਸਿਮਰ ਰਿਹਾ ਔਰ ਲਗਾਤਾਰ ਉਹ ਤੋਂ ਮੈਨੂੰ ਸੁਖ ਪ੍ਰਾਪਤ ਹੋ ਰਿਹਾ। ਜੇ ਸੁਖ ਨਹੀਂ ਪ੍ਰਾਪਤ ਹੋਇਆ, ਸਿਮਰਨ ਹੈ ਨਹੀਂ।
ਹੂੰ
ਮੈਨੂੰ ਕਿਉਂ ਹੋ ਰਿਹਾ, ਤੁਹਾਨੂੰ ਕਿਉਂ ਨਹੀਂ ਹੋ ਰਿਹਾ ਦੂਜਿਆਂ ਨੂੰ, ਮੱਤਾਂ ਵਾਲਿਆਂ ਨੂੰ, ਸਮਝੇ? ਪਹਿਲੀ ਦੇ ਵਿੱਚ ਹੀ ਮਾਰਿਆ ਚੱਕ ਕੇ ਸਾਰਿਆਂ ਦੇ ਉੱਤੇ ਹੀ,
ਦੂਜਾ ਜਿਹੜਾ ਸਿਮਰਨ ਸਿਮਰਨ ਦੋ ਵਾਰੀ ਆਇਆ, ਦੋਹਾਂ ਦੇ ਸਹਿਜੇ ਆ।
ਇੱਥੇ ਛਿੱਕਾ ਮਾਰਿਆ ਹੋਇਆ ਹੈ ਨਾ, ਉੱਤੇ ਦੀ ਮਾਰਿਆ ਸਾਰਿਆਂ ਨੂੰ। ਜੇ ਮੈਂ ਸਿਮਰਦਾ ਤਾਂ ਮੈਂ ਸੁਖ ਪ੍ਰਾਪਤ ਰਿਹਾ ਹਾਂ। ਕਲ ਕਲੇਸ਼ ਹੈ ਜਿਹੜਾ ਅੰਦਰ, ਜੋਗੀ ਵੀ ਕਲ ਕਲੇਸ਼ ਮਿਟਾ ਰਹੇ ਨੇ, ਹਿਰਦੇ ਵਿੱਚੋਂ ਮੈਂ ਮਿਟਾ ਰਿਹਾ।
ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ।
ਤੇ ਇਹ ਸਿਮਰਨ ਹੁੰਦਾ, ਜੇ ਇਹ ਨਹੀਂ, ਉਹ ਜੇ ਇਹ ਲੱਛਣ ਸਿਮਰਨ ਦੇ ਨਹੀਂ, ਇਹ ਕੁਛ ਨਹੀਂ ਹੋ ਰਿਹਾ ਤਾਂ ਸਿਮਰਨ ਹੈ ਨਹੀਂ।
ਸਿਮਰਨ ਨਹੀਂ ਹੈ।
ਬਸ
ਜੇ ਕਲ ਕਲੇਸ਼ ਅੰਦਰੋਂ ਖਤਮ ਨਹੀਂ ਹੋ ਰਿਹਾ ਕਲਪਨਾ ਤੋਂ।
ਜੇ ਉਹ ਕਲ ਕਲੇਸ਼ ਤੇ ਕੋਈ ਅਸਰ ਨਹੀਂ ਪੈ ਰਿਹਾ, ਉਹ ਸਿਮਰਨ ਨਹੀਂ ਹੈ। ਧੋਖੇ 'ਚ ਨਾ ਰਹੋ। ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸਿਮਰਨ ਕੀ ਹੁੰਦਾ, ਆ ਟੈਸਟ ਕਰ ਲਿਓ।
ਕੰਪਿਊਟਰ ਹੈ।
ਆਪਾਂ ਨੂੰ ਇਹ ਵੀ ਨਹੀਂ ਲੋੜ ਹੁਣ ਬਹਿਸ ਕਰਨ ਦੀ ਕੀ ਹੁੰਦਾ।
ਹਾਂ ਬਾਬਾ ਇੱਥੇ
ਜਿਹੜੇ ਦਵਾਈ ਖਾਣੀ ਆਪਣੇ ਵਾਸਤੇ ਖਾਣੀ ਹੈ, ਬਿਮਾਰੀ ਉਹਨੂੰ ਹੈ। ਜੇ ਉਹ ਚਾਹੁੰਦਾ ਮੈਂ ਤਾਂ ਬਿਮਾਰੀ ਰੱਖਣੀ ਹੈ, ਉਹਨੂੰ ਅਸਲੀ ਦਵਾਈ ਦੇ ਦਿਓ, ਉਹਨੇ ਖਾਣੀ ਉਹਦੀ। ਕਿਉਂ ਖਾਊਗਾ? ਉਹਨੇ ਬਿਮਾਰੀ ਰੱਖਣੀ ਹੈ। ਇਹ ਤਾਂ ਦੱਸ ਦਿੱਤਾ ਵੀ ਆਹ ਗੱਲ ਹੈ, ਸਿਮਰ ਕੇ ਸੁੱਖ ਮਿਲਦਾ। ਜਾਂ ਤਾਂ ਪੁੱਛ ਲਓ ਆ ਕੇ ਵੀ ਸਿਮਰਨ ਭਾਈ ਤੁਹਾਡਾ ਕਿਹਾ ਜੇ ਜੀ, ਤੋਂ ਕਿਹੜੀ ਦਵਾਈ ਦੇ ਕਿਹਾ ਜਾ ਸਿਮਰਨ ਹੈ, ਕਲ ਕਲੇਸ਼ ਕਿਵੇਂ ਮਿਲਦਾ?
ਜਿਹਨਾਂ ਗਲਾਂ ਚ ਕਲੇਸ਼
ਸਵਾਲ ਖੜਾ ਹੋ ਗਿਆ।
ਜੇ ਨਹੀਂ ਮਿਟਦਾ, ਮੈਂ ਦਵਾਈ ਜਿਹੜੀ ਮੇਰਾ ਸਿਮਰਨ ਇਹਦੇ ਨਾਲ ਕਲ ਕਲੇਸ਼ ਮਿਟਦਾ ਨਹੀਂ, ਤੁਹਾਡੇ ਨਾਲ ਕਿਵੇਂ ਮਿਟਦਾ? ਕੀ ਬੰਦਾ ਸੱਚ ਬੋਲਦਾ, ਝੂਠ ਬੋਲਦਾ? ਝੂਠ ਵੀ ਬੋਲ ਸਕਦਾ ਕੋਈ। ਰਹੋ ਆ ਕੇ ਦੇਖ ਲਓ, ਟੈਸਟ ਕਰ ਲਓ। ਇਹ ਕਥ ਕਥਾ ਹੈ, ਇਹ ਖਜ਼ਾਨਾ ਮੁਕਾਇਆ ਮੁੱਕਦਾ ਨਹੀਂ। ਅੱਜ ਉਹਦੀ ਬ੍ਰਹਮੰਡ ਦੀ ਬਾਤ ਸੀ ਨਾ, ਉਹ ਚਾਹਿਆ ਨਾ ਲੰਗਰ ਕੱਲੇ ਗੁਰ ਚੱਲਾ ਗੁਰ ਸ਼ਬਦ ਤੋਟ ਨਾ ਆਵੇ ਖੱਟੀ ਹੈ। ਬੜੇ ਬੜੇ ਗਿਆਨਵਾਨਾਂ ਨੂੰ ਤੋਟ ਆ ਜਾਂਦੀ ਹੈ, ਸਭ ਬਕਵਾਸ ਕਰਦੇ ਨੇ ਵੀ ਗਿਆਨ ਕਰਦਾ। ਇੱਕ ਤਾਂ ਬੋਲਣ ਲੱਗਿਆ ਪਤਾ ਲੱਗ ਜਾਂਦਾ, ਉਹ ਕਹਿੰਦਾ ਵੀ ਹੁਣ ਮੈਂ 4 ਦਿਨ ਤਿਆਰੀ ਕਰਕੇ ਫਿਰ ਬੋਲੂ,
ਤਿਆਰੀ ਕਰਕੇ ਬੋਲੂਗਾ।
ਸਮਝੇ? ਪਰ ਇਹ ਜਿਹੜਾ ਸ਼ਬਦ ਦਾ ਲੰਗਰ ਹੈ, ਇਹਦੇ ਚ ਆਪੇ ਵਧਦਾ ਰਹਿੰਦਾ ਨਾਲ ਦੀ ਨਾਲ। ਜੇ ਕਿਸੇ ਨੂੰ ਨਹੀਂ ਮੈਂ ਕਿਹਾ ਹੈਗਾ ਯਕੀਨ ਆ ਕੇ ਦੇਖ ਲਓ, 2-4 ਸਾਲ ਕਲਾਸ 'ਚ ਬਹਿ ਜਿਓ, ਆਪੇ ਪਤਾ ਲੱਗ ਜੂ। ਜਦ ਤਿਆਰੀ ਕਰਾਂਗੇ ਬਹਿ ਕੇ, ਜੇ ਫੜ ਲਿਓ 24 ਘੰਟੇ ਨਾਲ ਹੋ ਤੁਸੀਂ, ਫਿਰ ਪਤਾ ਲੱਗ ਜੂਗਾ ਤੁਹਾਨੂੰ ਤਿਆਰੀ ਕਦ ਹੁੰਦੀ ਹੈ, ਨਵੀਂ ਗੱਲ ਆਉਂਦੀ ਹੈ ਕਿ ਨਹੀਂ ਆਉਂਦੀ, ਤੁਹਾਨੂੰ ਆਪੇ ਪਤਾ ਲੱਗ ਜੂਗਾ।
ਤਿਆਰੀ ਕਦ ਹੁੰਦੀ ਹੈ? ਵੀ ਤਿਆਰੀ ਕਦ ਹੁੰਦੀ ਹੈ?
ਜਿਨ੍ਹਾਂ ਨੇ ਕਿਹਾ ਝੂਠ ਨਹੀਂ ਬੋਲਿਆ, ਤੇ ਝੂਠ ਬੋਲਦੇ ਅਗਲੇ ਲਿਖ ਦਿੰਦੇ, ਉਹ ਵੀ ਬਹੁਤ ਕੁਝ ਕਹਿ ਸਕਦੇ ਸੀ। ਜੋ Gurbani ਨੇ ਲਿਖਿਆ ਕਿਸੇ ਨੇ ਕਿੰਤੂ ਨਹੀਂ ਕੀਤਾ ਇਸ ਤੋਂ, ਜਾਂ ਗੱਲ ਝੂਠੀ ਹੈ, ਅਗਲੇ ਨੇ ਸਾਬਤ ਕੀਤਾ ਹੋਇਆ ਸਭ ਕੁਝ। ਕਿਉਂ ਨਹੀਂ ਕਰਦੇ?
ਟੈਸਟ ਦਿੱਤੇ ਹੋਏ ਨੇ, ਟੈਸਟ ਦਿੱਤੇ ਹੋਏ ਨੇ, ਇਹਦਾ ਮਤਲਬ।
ਆ ਕੇ ਬਹਿੰਦੇ ਰਹੇ ਨੇ, ਦੇਖਦੇ ਰਹੇ ਨੇ, ਉਹ ਤਾਂ ਹੀ ਆ ਨਾ ਬਾਲ ਛਾਲ ਕਰ ਝੱਟ ਕੱਢਦੇ ਬੰਦੇ ਭੇਜਦੇ ਸੀ ਆਪਣੇ।
ਛੱਡ
ਕੂੜਿਆ ਤੇ ਆਏ ਬਹਿ ਕੂੜਿਆਰਾਂ ਪਾਸ ਆਇਆ ਨਹੀਂ ਹੋਇਆ, ਤੂੰ ਕੀ ਆਇਆ ਸਭ ਹੁੰਦੇ ਰਹੇ।
ਜਿਹੜੇ ਦੋ ਪਹਿਲਾਂ ਊੜੇ ਨਾਲ ਲੱਗਿਆ ਸਿਮਰੋਂ, ਸਿਮਰ ਰਿਹਾ ਹਾਂ, ਫਿਰ ਲੱਗਿਆ ਸਿਮਰ ਸਿਮਰ ਕੇ, ਸਿਮਰ ਸਿਮਰ ਸਿਮਰ, ਦੋ ਵਾਰੀ ਲਾਲੇ ਨੂੰ ਸਿਹਾਰੀ ਹੈ, ਦੋਏ ਸਿਮਰ, ਦੋ ਵਾਰੀ ਸਿਮਰ ਲਾਇਆ ਗਏ, ਸਿਮਰੋਂ ਸਿਮਰ ਸਿਮਰ ਸੁਖ ਪਾਉ।
ਹਾਂ,
ਸੁਖ ਪਾਓ।
ਉਹ ਸਿਮਰ ਸਿਮਰ ਕੀ ਮਤਲਬ ਕਿ ਵੀ ਕਰਦਾ ਸੰਕੇਤ ਵੀ ਸਿਰਾਰੀ ਸਿਹਾਰੀਆਂ ਦੋਵਾਂ ਦੇ।
ਸਿਮਰਨ ਉਹਨਾਂ ਦਾ ਵੀ ਹੈ, ਸਿਮਰਨ Gurmat ਦਾ ਵੀ ਹੈ।
ਹੂੰ
ਮੈਂ ਸਿਮਰਨ ਜਿਹੜਾ ਕਰ ਰਿਹਾ, ਜਿਵੇਂ ਵੀ ਕਰ ਰਿਹਾ,
ਹੂੰ ਹੂੰ।
ਮੈਂ ਆਪਣਾ ਕਲ ਕਲੇਸ਼ ਮਿਟਾ ਰਿਹਾ ਔਰ ਸੁਖ ਪਾ ਰਿਹਾ। ਸੁਖ ਪਾਵੋ ਕਿਉਂ, ਕਿਸ ਤਰੀਕੇ ਨਾਲ, ਕਿਉਂ ਮੈਨੂੰ ਸੁਖ ਹੁੰਦਾ, ਕਾਹਦਾ ਸੁਖ ਹੁੰਦਾ? ਕਲ ਕਲੇਸ਼ ਤਨ ਮਾਹੇ ਜੋ ਹੈ ਉਹ ਮਿਟਾਓ।
ਮਿਟਾਓ।
ਉਹ ਤਾਂ ਸੋ ਦੱਸਿਆ ਵੀ ਕੀ ਹੈ ਵੀ ਕਾਲ ਕਲੇਸ਼ ਅੰਦਰੋਂ ਖਤਮ ਹੋ ਰਿਹਾ।
ਹੋ ਰਿਹਾ ਜੇ ਤਾਂ ਕਲ ਕਲੇਸ਼ ਖਤਮ ਹੋ ਰਿਹਾ
ਇਹਦਾ ਸਿਮਰਨ ਹੋ ਰਿਹਾ ਤਾਂ ਸੁਖ ਹੋ ਰਿਹਾ।
ਤਾਂ ਸੁਖ ਵੀ ਹੋ ਰਿਹਾ ਹੈ,
ਜੇ ਸੁਖ ਹੋ ਰਿਹਾ ਤਾਂ ਸਿਮਰਨ ਵੀ ਹੋ ਰਿਹਾ ਹੈ।
ਜੇ ਸੁਖ ਹੋ ਰਿਹਾ ਫਿਰ ਸਿਮਰਨ ਵੀ ਹੋ ਰਿਹਾ। ਜੇ ਸਿਮਰਨ ਹੋ ਰਿਹਾ ਸੁਖ ਨਹੀਂ ਹੋ ਰਿਹਾ, ਕਲ ਕਲੇਸ਼ ਮਿਟ ਨਹੀਂ ਰਿਹਾ, ਫਿਰ ਸਿਮਰਨ ਹੋਈ ਨਹੀਂ, ਕੋਈ ਗੱਲ ਨਹੀਂ।
ਸਿਮਰਨ ਹੈ ਨਹੀਂ ਉਹ।
ਇਹ ਗ੍ਰਾਮਰ ਦੇ ਹਿਸਾਬ ਨਾਲ ਜਿਹੜੀ ਇਹ ਸਿਮਰ ਸਿਮਰ ਲੱਗਿਆ, ਸਿਮਰ ਸਿਮਰ ਕੇ ਆਊਗਾ ਸਿਮਰ ਸਿਮਰ ਕੇ।
ਹਾਂ ਹਾਂ ਹਾਂ, ਸਿਮਰ ਸਿਮਰ ਕੇ
ਜਿਹੜੀ ਉਹ ਆਪਣਾ ਉਹਦੇ ਚ ਮਿਸ਼ਨਰੀ ਸੇਧਾਂ 'ਚ ਤੁਸੀਂ ਪੜ੍ਹਿਆ ਹੋਣਾ, ਤੁਹਾਡੇ ਕੋਲ ਵੀ ਆਈ ਰਹੀ ਹੈ ਕਿ ਜਿਹੜਾ ਉਹ ਲਾਇਆ ਉਹਨੇ ਲੇਖ ਗੁਰ ਸਤਿਗੁਰ ਵਾਲਾ, ਆਈ ਨਹੀਂ ਤੁਹਾਡੇ ਕੋਲ?
ਮੈਂ ਇੱਥੇ ਥੋੜੀ, ਉਹ ਤਾਂ ਉਹਦੇ ਕੋਲ ਨਹੀਂ।
ਅੱਛਾ, ਚਲ ਮੈਂ ਕੱਲ੍ਹ ਨੂੰ ਚੱਕ।
ਹਾਂ, ਕੀ
ਜਿਹੜਾ ਉਹ ਗੁਰ ਸਤਿਗੁਰ ਤੇ Guru ਵਾਲਾ ਜਿਹੜਾ ਫਰਕ ਆ
ਉਹਦਾ ਕਹਿਣਾ ਹੈ ਹੀ ਨਹੀਂ ਕੋਈ।
ਕੀ ਚੀਜ਼ ਆਓ ਨਹੀਂ ਮਤਲਬ ਕਿ ਵੀ ਉਹ ਗ੍ਰਾਮਰ ਦੇ ਹਿਸਾਬ ਨਾਲ ਆਪਾਂ ਜਿਵੇਂ ਕਰੀਏ ਜਿਹੜੇ ਉਹ ਕਾਰਕ ਜੇ ਇਹਦੇ ਨੂੰ ਦੱਸੇ ਖੋਲ ਕੇ ਵੀ ਸਬੂਤ ਵਿੱਚੋਂ ਬਾਣੀ 'ਚ ਜਿੱਥੇ ਜਿੱਥੇ ਜਿਵੇਂ ਜਿਵੇਂ ਵਰਤੇ ਹੋਏ ਉਹ ਦੱਸੇ ਆ ਵੀ ਜਿਹੜਾ ਵੈਸੇ ਕਾਰਕ ਨੂੰ ਖੋਲਿਆ ਉਹਨੇ ਚੰਗੀ ਤਰ੍ਹਾਂ, ਐਸੀ ਗੱਲ ਨਹੀਂ, ਉਹ ਗੱਲ ਅਲੱਗ ਆ ਵੀ ਮਤਲਬ ਕਿ ਇੱਕ ਮੰਨਦਾ ਜਾਂ ਨਹੀਂ ਮੰਨਦਾ ਉਹ ਵੀ ਜਿਵੇਂ
ਕੀ ਹਾਂ ਹਾਂ
ਵਿਆਕਰਣ ਸਮਝਾਈ ਉਹਨੇ ਔਰ
ਨਾ ਕਾਰਕ ਆ ਜਿਹੜਾ ਵੀ ਕਰਤਾ ਕਾ ਵੀ ਜਿਹੜੇ ਕਾਰਕ ਕਿੰਨੇ ਪ੍ਰਕਾਰ ਦਾ ਹੁੰਦਾ, ਕਰਤਾ ਕਾਰਕ ਹੈ, ਅਧਿਕਰਨ ਕਾਰਕ ਹੈ, ਵੀ ਜਿਹੜੇ ਉਹ ਕਾਰਕ ਕਿਵੇਂ ਜਿਵੇਂ ਤੋਂ ਵਿੱਚੋਂ ਨੇ, ਹਾਂ ਤਿੰਨ ਚਾਰ ਨੇ, ਚਾਰ।
ਆਹੋ ਹਾਂ ਹਾਂ ਮੈਂ ਸਮਝਦਾ। ਤਿੰਨ ਨੇ, ਤਿੰਨਾਂ ਨਾਲ ਅੱਠ ਕਾਰਕ ਬਣਾਉਣੇ ਨੇ, ਅੱਠ ਕਾਰਕ ਬਣਾਉਣੇ ਨੇ ਫਿਰ। ਹਾਂ ਫਿਰ
ਵੀ ਜਿਵੇਂ ਕਈ ਵਾਰੀ ਹੁੰਦਾ ਵੀ ਜਦੋਂ ਸਟਾਰਟ ਹੈ ਵੀ ਜਦੋਂ ਕਰਤਾ ਕਾਰਕ ਹੈ ਜਿੱਥੇ ਵੀ ਜਦੋਂ ਕਈ ਵਾਰੀ Nanak ਦੇ ਨੂੰ ਸਿਹਾਰੀ ਲੱਗਦੀ, Nanak ਨੇ ਆਊਗਾ ਲਫ਼ਜ਼ ਉੱਥੇ, Nanak ਨੇ ਉਹ ਕਰਤਾ ਕਾਰਕ ਉੱਥੇ
ਹਾਂ ਹਾਂ ਆਪਾਂ ਫਿਰ ਉਹਦੇ ਕੀ ਕਰਿਆ ਫਿਰ?
ਨਹੀਂ। ਮੇਰਾ ਮਤਲਬ ਆ ਵੀ ਗੁਰ ਸਤਿਗੁਰ ਦੀ ਜਿਹੜੀ ਹੈਗੀ ਆ ਉਹ ਉਹਦੇ ਵਿੱਚ ਕਾਫੀ ਮਿਲ ਕੇ ਹੈਗਾ ਉਹ ਜਿਹੜਾ ਫਰਕ।
ਨਹੀਂ ਨਹੀਂ, ਉਹਦੇ ਚ ਹੈ ਚਾਹੇ ਕੁਝ ਵੀ, ਪਰ ਉਹਨਾਂ ਲੋਕਾਂ ਨੂੰ ਤਾਂ ਇਹਨਾਂ ਨਿਯਮਾਂ ਦਾ ਨਹੀਂ ਪਤਾ।
ਹੂੰ ਹੂੰ
ਉਹ ਕਾਰਕ ਦਾ ਜਾਣਦੇ, ਕਈ ਵਾਰ ਉਹ ਗਲਤ ਇਸਤੇਮਾਲ ਕਰ ਲੈਂਦੇ ਨੇ ਉਹਨਾਂ ਨੂੰ,
ਹੂੰ ਹੂੰ
ਉਹ ਕਾਰਕ ਉਲਟੇ ਹੀ ਲਾ ਲੈਂਦੇ ਨੇ ਉਹਨਾਂ ਨੂੰ ਫਿਰ।
ਉਹ ਤਾਂ ਮੈਂ ਤਾਂ ਹੀ ਪੁੱਛਣਾ ਸੀ, ਮੈਂ ਤੁਹਾਨੂੰ ਟੈਲੀਫੋਨ ਤੋਂ ਜਿਹੜਾ ਹਰ ਲਫ਼ਜ਼ ਹੈ, ਜਿਹੜੀ ਹਰ ਦੇ ਰਾਣੇ ਨੂੰ ਸਿਹਾਰੀ ਆ ਰਹੀ ਹੈ, ਆ ਹਰੀ ਲਫ਼ਜ਼ ਜਿਹੜਾ ਆ ਰਿਹਾ ਉੱਥੇ, ਉੱਥੇ ਨਹੀਂ ਲਾਗੂ ਹੋ ਰਿਹਾ ਉਹ।
ਹਾਂ ਹਰੀ ਉਹ ਹਾਂ ਕੀ
ਜਿਵੇਂ ਉਹਨੇ ਦਿੱਤੀਆਂ ਨੇ ਵਿੱਚੋਂ ਉਦਾਹਰਨਾਂ ਬਾਣੀ ਚੋਂ, ਜਿਹੜਾ ਹਰ ਲਫ਼ਜ਼ ਆਉਂਦਾ ਕਈ ਥਾਂ ਤੇ, ਕਈ ਵਾਰੀ ਹਰ ਕਈ ਵਾਰੀ ਆ ਜਾਂਦਾ, ਚਾਰ ਚਾਰ ਵਾਰੀ, ਉੱਥੇ ਕਿਹੜਾ ਗਲਤ ਲਾਉਂਗੇ?
ਆਹੋ ਹਾਂ
ਜਿਵੇਂ ਆਪਾਂ ਕਈ ਵਾਰੀ Bhagat ਰਵਿਦਾਸ ਦੀ ਬਾਣੀ 'ਚ ਅੱਠ ਅੱਠ ਵਾਰੀ ਹਰ ਹਰ ਆਇਆ,
ਪੰਜ ਪੰਜ ਸੱਤ ਸੱਤ ਵਾਰ ਵੀ ਹੈ।
ਹਾਂ
ਸਿਹਾਰੀ ਨਾਲ ਆਇਆ, ਉੱਥੇ ਫਿਰ ਨਿਯਮ ਕਰਾ ਕਰਵਾ ਉਹਦਾ ਵਿਆਕਰਨ ਨਾਲ ਕਿੱਥੇ ਲੱਗੂਗਾ?
ਨਹੀਂ ਨਹੀਂ, ਵਿਆਕਰਨ ਤਾਂ ਲੱਗ ਯਾਰ, ਵਿਆਕਰਨ ਤਾਂ ਲਾਗੂ ਹੀ ਨਹੀਂ ਹੁੰਦੀ ਕਵਿਤਾ ਤੇ ਆ ਬਾਣੀ ਤੇ ਵੇਦ ਵਿਆਕਰਨ ਲਾਗੂ ਹੈ।
ਕਿਹੜਾ ਕਾਰਕ ਲਾਉਂਗੇ ਉੱਥੇ? ਹਾਂ ਹੂੰ
ਜੇ ਤੇ ਵੇਦ ਵਿਆਕਰਨ ਆ ਗਈ, ਵਿਆਕਰਨ ਤਾਂ ਲਾਗੂ ਹੀ ਨਹੀਂ ਹੋ ਸਕਦੀ ਉੱਥੇ।
ਹੂੰ
ਇਹ ਨਿਯਮ ਨਹੀਂ ਲਾਗੂ ਹੋਏ ਸਾਰੀ ਜਗ੍ਹਾ।
ਹੂੰ
ਉਹ ਆਪੇ ਕਹਿੰਦੇ ਉਹ ਵੀ 100% ਲਾਗੂ ਨਹੀਂ ਹੁੰਦੀ ਵਿਆਕਰਨ। ਜਿਹੜੀ ਵਿਆਕਰਨ ਉਹਨੇ ਲਿਖਿਆ ਉਹਦੇ ਵਿੱਚ ਮੰਨਿਆ ਹੋਇਆ ਸਭ ਨੂੰ ਉਹ ਵੀ ਲਾਗੂ ਨਹੀਂ ਹੁੰਦੀ ਵਿਆਕਰਨ।
ਵੀ 100% ਲਾਗੂ ਹੁੰਦੀ ਨਹੀਂ। ਹੂੰ
ਉਹ ਕਹਿੰਦਾ ਪੁਲਿੰਗ ਹੁੰਦੇ ਨੇ ਲਫ਼ਜ਼, ਹਰੀ ਲਫ਼ਜ਼ ਪੁਲਿੰਗ ਲੱਗੀ ਸਾਰੀ ਹੋਈ ਹੈ,
ਹਾਂ
ਹੂੰ ਹੂੰ
ਇਸ ਲਈ ਨਹੀਂ ਚਾਹੀਦਾ
ਹੂੰ ਆ ਇਸਤਰੀ ਲਿੰਗ ਨੂੰ ਲੱਗਦੀ ਹੈ।
ਚਾਹੇ ਨੂੰ ਤਾਂ ਇਸਤਰੀ ਲਿੰਗ ਹੈ।
ਹੂੰ
ਤੇ ਫਿਰ ਹਰ ਜੋ ਹਰ ਮੰਦਰ ਆਵੇਂਗੇ,
ਆਵੇਂ ਅੱਗੇ ਲੱਗਿਆ ਹੁਣ
ਆਵੇਗੀ ਨਹੀਂ ਲੱਗਿਆ ਹੋਇਆ, ਆਵੇਗੀ।
ਹੂੰ
ਤੇ ਫਿਰ ਹਰੀ ਤਾਂ ਸਿਆਰੀ ਹੈ ਉੱਥੇ ਹੈ ਪੁਲਿੰਗ।
ਹੂੰ
ਉਹ ਨਹੀਂ ਠੀਕ ਹੈ, ਮੈਂ ਨਹੀਂ ਗੌਰ ਕਰਦਾ ਉਹਨਾਂ ਦੀ।
ਹਾਂ
ਮੈਂ ਵਿਆਕਰਣ ਪੜ੍ਹੀ ਹੈ, 4, 5, 6 ਸਾਲ ਲਗਾਤਾਰ ਪੜ੍ਹੀ ਹੈ, ਬਹੁਤ ਜ਼ਿਆਦਾ।
ਹਾਂ, ਤਾਂ ਹੀ ਕਿਹਾ ਵੀ ਉੱਥੇ ਲਾਗੂ ਹੀ ਨਹੀਂ ਹੋ ਰਹੀ।
ਮੈਂ ਦੇਖ ਲਿਆ ਲਾਗੂ ਨਹੀਂ।
ਕਈ ਥਾਂ ਤੇ ਲਾਗੂ ਹੋ ਰਹੀ।
ਆਪਾਂ ਨੂੰ ਜੋ ਆਪਾਂ ਜਾਣਦੇ ਹਾਂ, ਵਿਆਕਰਣ ਵਾਲਾ ਤਾਂ ਉਧਰ ਪਹੁੰਚ ਹੀ ਨਹੀਂ ਸਕਦਾ।
ਹੂੰ ਹੂੰ
ਜਿਹਨੀ ਉਹਨੇ ਪੜ੍ਹੀ ਉਹ ਤੋਂ ਮੈਂ ਜ਼ਿਆਦਾ ਪੜ੍ਹੀ ਹੈ। ਜਿਵੇਂ ਲਾਗੂ ਕਰਦਾ ਅਰਥਾਂ ਦੇ ਨਾਲ ਹੋ ਜਾਣਗੇ।
ਜੇ ਉਹ ਆਪਾਂ ਉਹਦੇ ਤੇ ਚੱਲਾਂਗੇ,
ਜੇ ਆਪਾਂ ਉਹ ਲਾਉਣ ਲੱਗ ਗਏ, ਇਹ ਮੈਂ ਉਹ ਗੁਰਜੀਤ ਲੱਗ ਜਾਂਦਾ, ਮੈਂ ਕਿਹਾ ਤੂੰ ਰਹਿਣ ਦੇ, ਆਪਣੀ ਅਕਲ ਨੂੰ ਪਿੱਛੇ ਰੱਖ, ਇਹ ਸਾਰੇ ਨਹੀਂ ਲਾਗੂ ਹੁੰਦੀ ਵਿਆਕਰਣ। ਅਸੀਂ ਇਹਦੇ ਵਿੱਚੋਂ ਨਿਕਲ ਜਾਂਗੇ ਫਰੇਮ ਦੇ ਵਿੱਚੋਂ,
ਨਹੀਂ, ਉੱਥੇ ਹੀ ਨਹੀਂ ਹੋ ਰਹੀ ਲਾਗੂ। ਮੈਂ ਤਾਂ ਹੀ ਤੁਹਾਨੂੰ ਦੱਸਿਆ ਕਿ ਉੱਥੇ ਹੀ ਨਹੀਂ ਹੋ ਰਹੀ, ਹਰੀ ਦੇ ਨਹੀਂ ਹੋ ਰਹੀ।
ਹੋ ਹੀ ਨਹੀਂ ਸਕਦੀ ਲਾਗੂ। ਆਪੇ ਮੰਨਦਾ ਜਿਹਨੇ ਵਿਆਕਰਣ ਲਿਖਿਆ।
ਵੀ ਉਹਦੇ ਅੱਠ ਕਾਰਕ ਨੇ, ਉੱਥੇ ਕਿਹੜਾ ਹੈ?
ਹਾਂ, ਉੱਥੇ ਕਿਹੜਾ,
ਹਰ ਨੂੰ ਕਿਹੜਾ ਹੈ?
ਉੱਥੇ ਕਿਹੜਾ,
ਉੱਥੇ ਕਿਹੜਾ ਫਿਰ?
ਉਹ ਜਿੱਥੇ ਤੂੰ ਮੇਰਾ ਮਾਤਾ, ਤੂੰ ਮੇਰੇ ਪਿਤਾ ਦੇ ਉੱਥੇ ਨਹੀਂ ਲਾਗੂ ਹੋਈ।
ਉੱਥੇ ਲਾਗੂ ਹੀ ਨਹੀਂ ਹੈ।
ਹਾਂ,
ਉੱਥੇ ਚਲੋ ਐ ਸਿਲਿੰਗ ਪੁਲਿੰਗ ਦੀ ਗੱਲ ਹੈ, ਉੱਥੇ ਵੀ ਨਹੀਂ ਲਾਗੂ। ਵਿਆਕਰਨ ਤਾਂ Gurbani ਤੇ ਲਾਗੂ ਹੀ ਨਹੀਂ, ਸਿੱਧੀ ਗੱਲ ਮੈਂ ਕਹਿਣਾ।
ਹੂੰ ਹੂੰ
ਉਹ ਵਿਆਕਰਨ ਦੀ ਗੱਲ ਕਰਨਾ, ਵਿਆਕਰਨ ਲਾਗੂ ਨਹੀਂ, ਵੇਦ ਵਿਆਕਰਨ ਲਾਗੂ ਹੈ। ਇੱਥੇ ਇਹ ਅਰਥ ਕਿਉਂ ਨੇ, ਇਹ ਕਿਉਂ ਨਹੀਂ ਹੋ ਸਕਦੇ? ਕਿਉਂ ਦਾ ਜਵਾਬ ਸਾਡੇ ਕੋਲ ਇਹ ਹੈ ਕਿ ਅਨਰਥ ਹੋ ਜਾਣਗੇ।
ਹੂੰ।
ਅਰਥਾਂ ਦੇ ਅਨਰਥ ਹੋਣ ਤੋਂ ਬਚਾਉਣ ਵਾਸਤੇ ਕਿਉਂ ਹੈ ਉਹ ਲਫ਼ਜ਼।
ਕਿਉਂਕਿ ਆਪਾਂ ਵੇਦ ਵਿਆਕਰਨ ਨੂੰ ਨਹੀਂ ਡਿਨਾਈ ਕਰ ਸਕਦੇ। ਵੇਦ ਵਿਆਕਰਨ ਕੀ ਹੈ?
ਵੇਦ ਵਿਆਕਰਨ ਤਾਂ ਰੱਦ ਕਰੂਗੀ ਵੀ ਇੱਥੇ ਆ ਨਹੀਂ ਅਰਥ ਹੋਣੇ, ਆ ਹੋਣੇ ਨੇ।
ਆਹ ਹੁਣੇ ਆ
ਹੋਰ ਮੈਂ ਕੀ ਕਹਿਣਾ ਤੈਨੂੰ?
ਉਹੀ ਤਾਂ ਇਸ ਵਿਆਕਰਨ ਨੂੰ ਰੱਦ ਕਰਦੀ ਆ।
ਵੇਦ ਵਿਆਕਰਨ।
ਵੇਦ ਵਿਆਕਰਨ ਕੀ ਹੁੰਦੀ ਹੈ ਮੈਂ ਤੁਹਾਨੂੰ ਦੱਸਦਾ।
ਹਾਂ।
ਵੇਦ ਵਿਆਕਰਨ ਕੋਈ ਵਿਆਕਰਨ ਨਹੀਂ ਹੈ। ਵਿਆਕਰਨ ਵਰਤਣ ਦਾ ਗਿਆਨ ਚਾਹੀਦਾ ਤੁਹਾਨੂੰ ਵੀ ਇੱਥੇ ਲੱਗਣਾ ਕਿ ਨਹੀਂ ਲੱਗਣਾ। ਜੇ ਤੁਹਾਡੇ ਕੋਲ ਅਰਥਬੋਧ ਹੈ,
ਹੂੰ
ਜਿੰਨਾ ਚਿਰ ਅਰਥਬੋਧ ਨਹੀਂ ਹੈ ਤੁਹਾਡੇ ਕੋਲ, ਤੁਸੀਂ ਉਹ ਸਮਝ ਨਹੀਂ, ਅਪਲਾਈ ਨਹੀਂ ਹੋ ਸਕਦੀ, ਉਹਨੂੰ ਅਪਲਾਈ ਗਲਤ ਕਰ ਲਓਗੇ ਤੁਸੀਂ ਤਾਂ ਅਰਥਾਂ ਦੇ ਨਾਲ ਹੋ।
ਹੂੰ ਆ ਵਿਆਕਰਨ ਅਪਲਾਈ ਨਹੀਂ ਹੋ ਸਕਦੀ। ਹੂੰ ਕਿਉਂਕਿ ਉੱਥੇ ਨਾਲੇ ਲੱਗ ਵੇਦ ਗਿਆ ਵੀ ਗਿਆਨ ਦੱਸੋ ਉੱਥੇ ਮੁੜ ਕੇ ਵੀ ਕੀ ਕੀ ਹੈ।
ਹਾਂ, ਵੀ ਲੱਗਣਾ ਕਿ ਨਹੀਂ ਲੱਗਣਾ ਗਿਆਨ ਦੱਸੂ ਉੱਥੇ, ਅਰਥਬੋਧ ਦੱਸੂਗਾ।
ਹੂੰ
ਤੁਸੀਂ ਤਾਂ ਅਰਥਬੋਧ ਵਿਗਾੜ ਦੋਗੇ।
ਕਈ ਵਾਰੀ ਆਪਾਂ ਦੇਖਿਆ ਤੇ ਮਿਸਪ੍ਰਿੰਟ ਨਾਲ ਲੱਗੇ।
ਹਾਂ,
ਕਈ ਵਾਰੀ ਆਪਾਂ ਇੱਥੇ ਮੈਂ ਦੇਖਿਆ ਨਾ ਵਿਆਖਿਆ ਦੇ ਵਿੱਚ ਵੀ, ਇਹਦੇ ਪਾਰਸਨਾਥ ਦੂਜੇ ਵਿੱਚ ਵੀ ਕਈ ਥਾਂ ਤੇ ਮਿਸਪ੍ਰਿੰਟ ਹੈ।
ਮਿਸਪ੍ਰਿੰਟ ਉੱਥੇ।
ਉੱਥੇ ਔਂਕੜ ਜਾਂ ਔਂਕੜ ਚਾਹੀਦੀ ਸੀ, ਨਹੀਂ ਲੱਗੀ, ਜਾਂ ਲੱਗ ਗਈ, ਨਹੀਂ ਚਾਹੀਦੀ ਸੀ।
ਹਾਂ, ਨਹੀਂ ਚਾਹੀਦੀ, ਬਹੁਤ ਜਗ੍ਹਾ।
ਉੱਥੇ ਯਾਨੀ ਕਿ ਮੈਂ ਬੋਲਦਾ ਤਾਂ ਮੈਂ ਪੁਸਤਕ ਮੇਰੇ ਕੋਲ ਪਈ ਹੈ, ਤੁਸੀਂ ਉੱਥੇ ਦੱਸ ਰਹੇ ਵੀ ਐ ਨਹੀਂ ਐ ਹੋਣਾ ਚਾਹੀਦਾ, ਕਿਉਂਕਿ ਉੱਥੇ ਗਿਆਨ ਵਿਆਕਰਨ ਜਿਹੜੀ
ਹੂੰ ਹੂੰ ਵੇਦ ਵਿਆਕਰਣ
ਵੇਦ ਵਿਆਕਰਨ ਲੱਗ ਗਈ ਉੱਥੇ।
ਵੇਦ ਵਿਆਕਰਨ ਲਾਗੂ ਹੋ ਰਹੀ ਹੈ ਉੱਥੇ।
ਉੱਥੇ ਲਾਗੂ ਹੈ। ਮੈਨੂੰ ਤਾਂ ਜਦ ਬੋਲਣਾ ਪਤਾ ਲੱਗ ਜਾਣਾ ਵੀ ਤੂੰ ਉਲਟ ਬੋਲਤਾ, ਇੱਥੇ ਆ ਚਾਹੀਦਾ।
ਹਾਂ ਹਾਂ
ਵੇਦ ਵਿਆਕਰਣ ਲਾਗੂ ਹੈ।
ਹਾਂ।
ਲੈਂਦੇ ਨੇ ਔਂਕੜ ਲੱਗੀ ਰੱਲੇ ਕਿ ਨਹੀਂ, ਸਾਨੂੰ ਵੀ ਪੁੱਛ।
ਹੂੰ
ਹਾਂਜੀ,
ਸਿਮਰੋ ਜਾਸ ਬਿਸੰਬਰ ਏਕੈ, ਨਾਮ ਜਪਤ ਅਗਨਤ ਅਨੇਕੈ।
ਸਿਮਰੋ
ਸਿਮਰੋ ਜਾਸ ਬਿਸੰਬਰ ਏਕੈ,
ਸਿਮਰੋ ਜਾਸ,
ਬਿਸੰਬਰ ਬਿਸੰਬਰ ਬਿਸੰਬਰ।
ਸਿਮਰੋ ਜਾਸ, ਇੱਥੇ ਕੌਮਾ ਲਾ ਕੇ ਫਿਰ ਬੋਲਣਾ ਗਾਂ।
ਕੌਮਾ ਸਿਮਰੋ ਜਾਸ, ਕਿਉਂਕਿ ਪਹਿਲਾਂ ਸਿਮਰਨ ਨੇ
ਸਿਮਰੋ ਜਾਸ ਬਿਸੰਬਰ
ਬਿਸੰਬਰ ਇੱਕ ਸਿਮਰਨਾ ਕਿਹਨੂੰ ਹੈ?
ਕਿਹਾ ਨਾ ਆਪ।
ਉਹਨੂੰ ਸਿਮਰੋ ਪਕਾਉਣਾ ਜਾਸ ਉਹਨੂੰ ਦਸੰਬਰ ਇੱਕ ਹੈ, ਜੋ ਇੱਕੋ ਹੀ ਹੈ ਦਸੰਬਰ, ਉਹਨੂੰ ਸਿੰਬਰ
ਵਿਸੰਪਰ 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 ਇੱਕ ਹੈ।
ਇੱਕ ਹੀ ਆ।
ਉਹ ਤਾਂ ਗਿਆ ਸਿਮਰਨਾ ਕਿਹਨੂੰ ਹੁਣ ਦੱਸਦਾ, ਸਿਮਰ ਸਿਮਰ ਸੁਖ ਪਾਵੋ।
ਮੈਂ ਸਿਮਰ ਕਿਹਨੂੰ ਗਿਆ?
ਹਾਂਜੀ ਹਾਂਜੀ।
ਮੈਂ ਤਾਂ ਦਸੰਬਰ ਨੂੰ ਵਿਸ਼ਵ ਜਿਹਨੇ ਭਰਿਆ ਹੈ, ਵਿਸ਼ਵ ਆ ਸਾਰਾ ਵਿਸ਼ਵ ਹੈ ਨਾ, ਜਿਹਦੀਆਂ ਜੂਨੀਆਂ ਜਿਹੜਾ ਸਾਰਿਆਂ ਦੇ ਵਿੱਚ ਹੈ, ਉਹਨੂੰ ਸਿਮਰਦਾ ਮੈਂ ਤੂੰ। ਦਸੰਬਰ ਤਾਂ ਹੈ ਵਿਸ਼ਵ ਹੈ ਜੋ ਵਿਸ਼ਵ ਉਹਨੂੰ ਕਹਿੰਦੇ ਨੇ ਜਿੱਥੇ ਆਤਮਾ ਹੋਵੇ।
ਠੀਕ ਹੈ।
ਜੱਗ ਉਹਨੂੰ ਕਹਿੰਦੇ ਨੇ ਜਿੱਥੇ ਜੀਵਨ ਹੋਵੇ। ਜਿੱਥੇ ਜੀਵਨ ਨਹੀਂ ਉਹ ਜੱਗ ਨਹੀਂ ਹੈ, ਸੂਰਜ ਜੱਗ ਨਹੀਂ ਹੈ।
ਇਹ ਲੈਂਡ ਦਾ ਨਾਮ ਵਿਸ਼ਵ ਕਹੀ ਜਾਂਦੇ ਨੇ ਇਹ ਨਾ, ਮਤਲਬ ਕਿ ਹਾਂ ਲੈਂਡ ਦਾ ਨਾਮ ਵਿਸ਼ਵ ਨਹੀਂ ਹੈ।
ਉਹ ਚਲੋ ਉਹਨਾਂ ਦਾ ਉਹ ਹਾਂ ਉਹ ਨਹੀਂ ਦਸੰਬਰ ਲਫ਼ਜ਼ ਗੁਣਵਾਚਕ ਹੈ। ਵਿਸ਼ਵ ਜਿਹਨੇ ਭਰਿਆ ਹੋਇਆ ਹੈ ਉਹ ਦਸੰਬਰ ਹੈ ਜੂਨੀਆਂ ਨਾਲ। ਉੱਥੇ ਸਾਡੇ ਕੋਲ ਪਹਿਲਾਂ ਕੀ ਹੈ? ਪਹਿਲਾਂ ਸਾਡੇ ਕੋਲ ਪਾਣੀ ਅੱਡ ਹੈ, ਆਕਾਸ਼ ਵੀ ਅੱਡ ਹੈ, ਹਵਾ ਵੀ ਵੱਖਰੀ ਹੈ, ਅੱਗ ਵੀ ਵੱਖਰੀ ਹੈਗੀ ਹੈ ਸਾਡੇ ਕੋਲ। ਠੀਕ ਹੈ ਜੀ, ਇਹ ਚੀਜ਼ਾਂ ਵੱਖਰੀਆਂ ਵੱਖਰੀਆਂ ਨੇ ਸਾਡੇ ਕੋਲ, ਮਿੱਟੀ ਵੀ ਵੱਖਰੀ ਹੈਗੀ ਹੈ ਸਾਡੇ ਕੋਲ। ਇੱਥੇ ਪੰਜੇ ਤੱਤ ਮੌਜੂਦ ਨੇ। ਇਹ ਵਿਸ਼ਵ ਨਹੀਂ ਹੈ। ਵਿਸ਼ਵ ਕਿੱਥੇ ਕਦ ਵਿਸ਼ਵ ਹੈ? ਜਿੱਥੇ ਚਿੰਤਾ ਵਿਸ਼ਵ ਹੈ।
ਜਿੱਥੇ
ਚਿੰਤਾ।
ਚਿੰਤਾ ਚਿੰਤਾ ਉੱਥੇ ਜਿੱਥੇ ਚੇਤਨ, ਜਿੱਥੇ ਚੇਤਨ ਉੱਥੇ ਵਿਸ਼ਵ ਹੈ। ਇਹ ਵਿਸ਼ਵ ਸੰਸਾਰ,
ਤੂੰ ਦੇਖਦਾ,
ਵਿਸ਼ਵ ਸੰਸਾਰ, ਸੰਸਾਰ ਸਹਿਸਾ ਇਹ ਸੰਸਾਰ ਜਿੱਥੇ ਚਿੰਤਾ ਸੰਸਾਰ ਹੈ, ਜਿੱਥੇ ਜੀਵ ਆਤਮਾ ਉਹ ਵਿਸ਼ਵ ਹੈ।
ਜੋ ਤੂੰ ਦੇਖਦਾ,
ਤੇ ਜੀਵ ਆਤਮਾ ਨਹੀਂ, ਉਹ ਮੈਟਰ ਹੈ, ਉਹ ਮਾਇਆ ਹੈ।
ਜਿਹਦੇ ਜੀਵਾਤਮਾ ਉੱਥੇ ਚਿੰਤਾ ਹੈ, ਪੱਥਰ ਚ ਚਿੰਤਾ ਨਹੀਂ।
ਉਹ ਮਾਇਆ ਹੈ ਜਿੱਥੇ ਜੀਵ ਆਤਮਾ ਨਹੀਂ, ਉਹ ਮਾਇਆ ਤਾਂ ਹੈ, ਉਹਨੂੰ ਕੱਲੀ ਨੂੰ ਮਾਇਆ ਕਹਿੰਦੇ ਨੇ। ਜੋ ਦਿਸੇ ਸੋ ਮਾਇਆ।
ਮਾਇਆ।
ਜਿੱਥੇ ਦਿਸੇ ਔਰ ਅਣਦਿਸੇ ਦੋਏ ਇਕੱਠੇ ਨੇ, ਉਹ ਵਿਸ਼ਵ ਹੈ। ਦਿਸਦਾ ਸਰੀਰ ਹੈ, ਆਤਮਾ ਦੀਦੀ ਨਹੀਂ।
ਉਹ ਜਾਗਾ ਜਾਂ ਵਿਸ਼ਵ ਹੈ।
ਉੱਥੇ ਚਿੰਤਾ ਵੀ ਹੈ। ਇਹ ਵਿਸ਼ਵ ਸੰਸਾਰ ਜੋ ਤੂੰ ਜੋ ਦੇਖਦਾ
ਜੋ ਤੂੰ ਦੇਖਦਾ
ਹਰ ਕਾ ਰੂਪ ਹੈ,
ਉਹ ਹਰ ਕਾ ਰੂਪ ਹੈ, ਉਹ ਹਰ ਕਾ ਰੂਪ ਹੈ।
ਚੱਲੇ ਨਾ, ਇਹ ਹਰ ਕਾ ਰੂਪ ਹੈ,
ਹਰ ਗੱਲ।
ਹਰ ਨਹੀਂ ਹੈ।
ਹਰ ਕਾ ਰੂਪ ਹੈ।
ਹਰ ਕਾ ਰੂਪ ਬਾਹਰ ਦੇ ਅੰਦਰ ਉਹਨੇ ਆਪਣਾ ਰੂਪ ਬਣਾਇਆ ਬਾਹਰ।
ਇਹ ਉਹਦਾ ਰੂਪ, ਉਹਦਾ ਸੁਭਾਅ ਹੈ, ਆਪਾਂ ਨੂੰ ਬਾਹਰ ਨਹੀਂ ਹਰ ਰੂਪ ਨਜ਼ਰ ਨਹੀਂ ਆਇਆ। ਇੱਕ ਖਾਸ ਮੂਰਤ ਨਹੀਂ ਤੂੰ ਬਣਾ ਸਕਦਾ,
ਹਾਂਜੀ,
ਇੱਕ ਖਾਸ ਮੂਰਤੀ ਨਹੀਂ ਬਣਾ ਸਕਦਾ ਵੀ ਇਹ 'ਚ ਹਰ ਹੈ।
ਹਾਂ।
ਹਰ ਜੂਨ ਵਿੱਚ ਹਰ ਹੈ, ਹਰ ਹਿਰਦੇ ਵਿੱਚ ਹਰ ਹੈ, ਘਟ ਘਟ ਮੈਂ ਹਰ ਜੀਵ
ਹਾਂਜੀ। ਵਿਸ਼ਨ ਕਿਉਂ ਕਹਿੰਦੇ? ਵਿਸ਼ਨ ਕੀ ਮਾਇਆ ਤੇ ਹੋਏ ਭਿੰਨ। ਵਿਸ਼ਨ
ਵਿਸ਼ਨ ਜਿਹੜਾ ਮਾਇਆ ਨਾਲ ਉਹੀ ਸਤਿਗੁਰ
ਸਤਿਗੁਰ,
ਜਿਹੜਾ ਅੱਡ ਰਹਿੰਦਾ ਸੌਂਦਾ ਨਹੀਂ, ਤਾਂ ਹੀ
ਮਾਇਆ ਤੋਂ ਜਿਹੜਾ ਭਿੰਨ ਹੈ,
ਵਿਸਨ ਕੀ ਮਾਇਆ ਦੇ
ਨਹੀਂ ਨੀਂਦ ਆਉਂਦੀ ਉਹਨੂੰ, ਮਾਇਆ ਤੋਂ ਫਿਰ ਰਹਿੰਦਾ, ਮਾਇਆ ਨਾਲ ਟੱਚ ਕਰਦੇ ਨੀਂਦ ਆ ਜਾਂਦੀ ਹੈ।
ਵਿਸ਼ਵ ਦੇ ਨਾਲ ਸੰਸਾਰ ਵੀ, ਵਿਸ਼ਵ ਸੰਸਾਰ
ਬੇਸ਼ਮ ਹੋ ਰਿਹਾ, ਵਿਸ਼ਨ ਹੋ ਰਿਹਾ।
ਵਿਸ਼ਨ ਹੋ ਰਿਹਾ।
ਨਹੀਂ, ਵਿਸ਼ਵ ਸੰਸਾਰ ਜੋ ਤੂੰ ਦੇਖ ਰਿਹਾ
ਉਹ ਤਾਂ ਫਿਰ ਨਹੀਂ, ਉਹ ਸੰਸਾਰ ਦੀ ਹੋਰ ਵਿਆਖਿਆ ਕਰਤੀ ਨਾ ਕਿ ਸੰਸਾਰ ਸੰਸਾਰ ਹੈ,
ਸੰਸਾਰ ਸੰਸਾਰ ਹੈ, ਜਿੱਥੇ ਚਿੰਤਾ ਉਹ
ਜਿੱਥੇ ਸੰਸਾਰ ਉੱਥੇ ਸੰਸਾਰ ਹੈ।
ਉਹ ਸੰਸਾਰ।
ਸੰਸਾਰ ਹੈ, ਜਿੱਥੇ ਚਿੰਤਾ ਨਹੀਂ ਸੰਸਾਰ।
ਇਹਦਾ ਮਤਲਬ ਜਿੱਥੇ ਚੇਤਨ ਆ ਉੱਥੇ ਚਿੰਤਾ ਰਹੂ, ਕਿਉਂਕਿ ਪੱਥਰ ਜਿਹਦਾ ਚਿੰਤਾ ਹੈ ਨਹੀਂ।
ਚੇਤਨ ਤੇ ਚਿੰਤਾ ਇਕੱਠੇ ਦੋ ਚੀਜ਼ਾਂ ਰਹਿਣਗੀਆਂ। ਚੇਤਨ ਦੇ ਵਿੱਚ ਚਿੰਤਨ ਜਾਂ ਚਿੰਤਾ।
ਹਾਂ, ਚਿੰਤਨ ਜਾਂ ਚਿੰਤਨ,
ਚਿੰਤਨ ਜਾਂ ਚਿੰਤਾ,
ਜੇ ਚਿੰਤਾ ਮਿਟਾਉਣੀ ਹੈ ਤਾਂ ਚਿੰਤਨ ਸ਼ੁਰੂ ਕਰ ਦੋ।
ਹਾਂ,
ਜੇ ਚਿੰਤਨ ਨਹੀਂ ਤਾਂ ਚਿਤਾ ਹੈ, ਚਿੰਤਾ ਹੈ।
ਚਿੰਤਨ ਸਿਮਰਨ, ਚਿੰਤਨ ਸਿਮਰਨ ਹੈ,
ਜੇ ਚਿੰਤਨ,
ਹਾਂ,
ਚਿੰਤਨ ਸਿਮਰਨ।
ਹਾਂ ਸਿਮਰਨ ਹੈ,
ਚਿੰਤਨ ਸ਼ੁਰੂ, ਆਤਮ ਖੋਜ,
ਆਤਮ ਚਿੰਤਨ
ਆਤਮ ਚਿੰਤਨ,
ਆਤਮ ਚਿੰਤਨ। ਜੇ ਚਿੰਤਨ ਹੈ ਤਾਂ ਜਿਹੜਾ ਚਿੰਤਾ ਹੈ ਉਹਦਾ ਨਾਸ ਹੋ ਰਿਹਾ। ਚਿੰਤਨ ਚਿੰਤਾ ਨਾਸਕ ਹੈ। ਕੱਪੜੇ ਤੇ ਦਾਗ ਪੈ ਜਾਏ, ਰੰਗ ਚੜ ਗਿਆ, ਬਲੀਚਿੰਗ ਲੈ ਕੇ ਉਹਨੂੰ ਪਾਊਡਰ ਪਾ ਕੇ ਪਾਣੀ ਰੰਗ ਕਾਟ ਪਾ ਕੇ ਕੱਢ ਦੋ।
ਚਿੰਤਨ ਚਿੰਤਾ ਨਾਸ਼ ਕਰ
ਜਿਵੇਂ ਰੰਗ ਕਾਟ ਦੇ ਨਾਲ ਭੂਤ ਪਲੀਤੀ ਕੱਪੜਾ ਹੋਏ ਦੇ ਸਾਬਣ
ਲਈ ਉਹ ਤੋਂ ਹੈ।
ਲੈ ਲਿਓ ਤਾਂ।
ਇਹ ਸਾਬਣ ਦਾ ਕੰਮ ਕਰਦੀ ਹੈ। ਸਿਮਰਨ ਸਾਬਣ ਲਾਈ ਜਾਂਦਾ, ਧੋਈ ਜਾਂਦਾ, ਸਾਬਣ ਲਾਈ ਜਾਂਦਾ, ਧੋਈ ਜਾਂਦਾ।
ਉਹ ਹੈ ਤਾਂ ਉਹੀ ਇੱਕ ਤਾਂ ਹੈਗਾ, ਜਾਂ ਚਿੰਤਾ ਕਰੂ ਜਾਂ ਚਿੰਤਨ ਕਰੂ, ਜਾਂ ਚਿੰਤਨ ਕਰੂ ਤਾਂ ਚਿੰਤਾ ਆਪੇ ਖਤਮ।
ਬਹੁਤ ਨੇੜੇ ਹੀ ਹੈ, ਬਸ ਇਹ ਦੋਹਾਂ ਸੁਰਾਂ ਤੇ ਹੀ ਰੱਖੇ ਉਂਗਲੀ।
ਹਾਂ
ਦੋਏ ਸੁਰਾਂ ਨੇ ਚਿੰਤਨ ਹੈ ਚਿੰਤਾ। ਜੇ ਚਿੰਤਾ ਹੋ ਗਿਆ, ਚਿੰਤਾ ਸ਼ੁਰੂ ਹੋ ਗਈ। ਚਿੰਤਾ ਨਹੀਂ ਸ਼ੁਰੂ ਕਰਨੀ ਪੈਂਦੀ, ਚਿੰਤਾ ਵੀ ਸ਼ੁਰੂ ਹੋ ਜਾਂਦੀ ਹੈ। ਚਿੰਤਨ ਕਰਨਾ ਪੈਂਦਾ, ਚਿੰਤਾ ਕਰਨੀ ਨਹੀਂ ਪੈਂਦੀ। ਚਿੰਤਾ ਹਟਾਉਣੀ ਪੈਂਦੀ ਹੈ, ਕਰਨੀ ਨਹੀਂ ਪੈਂਦੀ।
ਉਹ ਤਾਂ ਆਪੇ ਜਾਂਦੀ ਹੈ।
ਚਿੰਤਨ ਕਰਨਾ ਪੈਂਦਾ, ਚਿੰਤਨ ਕਰਨਾ ਪੈਂਦਾ, ਚਿੰਤਨ ਆਪਣੇ ਆਪ ਹੁੰਦਾ ਨਹੀਂ।
ਹਾਂ, ਚਿੰਤਨ ਕਰਨਾ ਪੈਂਦਾ। ਜਿਹੜਾ ਕਹਿੰਦਾ ਕੀ ਕਰੀਏ, ਚਿੰਤਨ ਕਰੋ। ਉਹ ਪੁੱਛੂ ਚਿੰਤਨ ਕੀ ਹੁੰਦਾ, ਕਿਵੇਂ ਕਰੀਏ, ਨਾਲੇ ਬੋਲਦਾ ਕੀ ਕਰੀਏ, ਉਹਦਾ ਜਵਾਬ ਦੇ ਦਿੱਤਾ। ਹੁਣ ਕੀ ਕਰੀਏ ਤਾਂ ਫਿਰ ਲੰਬੇ ਸਵਾਲ ਹੋ ਗਏ। ਫਿਰ ਤਾਂ ਪੜ੍ਹਨ ਲੱਗ ਜਾ, ਫਿਰ ਤੂੰ 20 ਸਾਲ ਹੈ ਕੋਲ ਆਪੇ ਪਤਾ ਲੱਗ ਜੂਗਾ। ਆਮਦਾ ਬੋਲਦਾ ਵੀ ਕਰੀਏ ਕੀ, ਮੈਂ ਤਾਂ ਕਹਿ ਸਕਦਾ ਭਾਈ ਚਿੰਤਨ ਕਰੋ। ਉਹ ਕੀ ਹੁੰਦਾ ਜਦ ਤੈਨੂੰ ਪਤਾ ਹੀ ਨਹੀਂ, ਤੂੰ ਪੁੱਛੇਗਾ ਤਾਂ ਕੀ ਕਰੀਏ,
ਹਾਂ
ਤੈਨੂੰ ਸਭ ਦਾ ਪਤਾ ਹੈ।
ਜਾਂ ਫਿਰ ਸਿੱਧਾ ਹੋਵੇ ਫਿਰ ਉਹ ਖੂਹ ਛਾਲ ਮਾਰ ਜਾ ਕੇ ਸਾਧ ਦਾ
ਆਹ ਗੱਲ ਮੈਨੂੰ ਵਧੀਆ ਲੱਗੀ ਸੁਖਵਿੰਦਰ ਵਾਲੀ ਵੀ ਜਲ ਸਮਾਧੀ ਲਾ ਲਾ।
ਆਓ ਵੀ ਡੁੱਬ ਕੇ ਮਰ ਜਾਓ ਉਹਦੇ ਵਿੱਚ
ਹਾਂ
ਜਾਂ ਫਿਰ ਉਹ ਐਂ ਕਹਿੰਦੇ ਹੁੰਦੇ ਜੋਗੀ। ਫਿਰ ਪਤਾ ਕੀ ਕਹਿੰਦੇ ਤੇ ਉਹ ਜੋ ਕਹਿੰਦਾ ਕੀ ਕਰੀਏ, ਉਹ ਕਹਿੰਦਾ ਉਹ ਖੂਹ ਜਿਹਾ ਛਾਲ ਮਾਰ ਜਾ ਕੇ, ਖੂਹ ਕੇ ਜਾ ਕੇ ਮਾਰ ਵੀ ਦਿੰਦੇ ਤੇ ਕਹਿੰਦੇ
ਕੋਈ ਛਾਲ
ਹਾਂ ਵੀ ਬਾਬਿਆਂ ਨੇ ਬੋਲਤਾ
ਉਹਨਾਂ ਨੇ ਕਿਹਾ ਵੀ ਬੋਲਤਾ ਭਾਈ ਮੁਕਤੀ ਹੋ ਜੂ।
ਵੀ ਆਪਣੇ Guru ਨੇ ਕਹਿਤਾ ਹਾਂ
ਫਿਰ ਉਹਨਾਂ ਨੇ ਪਤਾ ਕੀ ਕਿਹਾ ਸੀ? ਕਹਿੰਦੇ ਗੁਰ ਗੂੰਗੇ ਗੁਰ ਬਾਵਲੇ ਗੁਰ ਕੇ ਰਹੀਏ ਦਾਸ, ਜੇ ਗੁਰ ਭੇਜੇ ਨਰਕ ਨੂੰ ਸੁਰਗ ਦੀ ਕਰੀਏ ਆਸ।
ਚਲੋ
ਜੇ ਕੋਈ ਛਾਲ ਮਾਰ ਨੂੰ ਕਹਤਾ ਮਾਰ ਦੋ।
ਬਾਹਰ
ਪ੍ਰਚਾਰ ਵੀ ਆ ਕੀਤਾ ਹੋਇਆ ਸੀ, ਪ੍ਰਚਾਰ ਵੀ ਇਹੋ ਜਿਹਾ ਕੀਤਾ ਹੋਇਆ ਸੀ ਲੋਕਾਂ ਨੇ, ਇਹੋ ਜਿਹੇ ਸੀ ਲੋਕ। ਤਾਂ ਹੀ ਤਾਂ ਉਹ ਜਾ ਕੇ ਉੱਥੇ ਛਾਲ ਮਾਰ ਦਿੰਦੇ ਤੇ ਖੂਹ ਦੇ ਵਿੱਚ ਕਾਸ਼ੀ ਆਰਾ ਗਿਆ ਤਾਂ
ਜਿਹੜਾ ਆਰਾ ਰੱਖਿਆ ਸੀ ਗੱਲ
ਕਾਸ਼ੀ ਕਾਸ਼ੀ
ਇਹ ਲੋਕ ਇਹੋ ਜਿਹੇ ਸੀ ਬਸ। ਹਾਂਜੀ,
ਸਿਮਰੋ ਜਾਸ ਬਿਸੰਪਰ ਏਕੈ, ਨਾਮ ਜਪਤ ਅਗਣਤ ਅਨੇਕੇ।
ਸਿਮਰੋ ਮੈਂ ਤਾਂ ਸਿਮਰਨ ਉਹਦਾ ਕਰਦਾ ਭਾਈ ਜਿਹਨੂੰ ਇੱਕ ਬਸੰਬਰ ਕਹਿੰਦੇ ਨੇ, ਕੋਈ ਬਸੰਬਰ ਹੈ ਜਿਹੜਾ ਤੁਸੀਂ ਮੰਨਦੇ ਹੋ, ਗ੍ਰੰਥਾਂ 'ਚ ਮੰਨਿਆ ਹੋਇਆ ਉਹਨਾਂ ਦਾ ਬਸੰਬਰ। ਵਿਸ਼ਵ ਜਿਹਨੇ ਭਰਿਆ ਹੋਇਆ ਹੈ, ਵਿਸ਼ਵ ਦੇ ਵਿੱਚ ਜਿਹੜਾ ਵਿਆਪਕ ਹੈ ਸਾਰਿਆਂ ਦੇ ਵਿੱਚ, ਹਰ ਹਿਰਦੇ ਵਿੱਚ ਹੈ, ਚਾਹੇ ਉਹਨੂੰ ਹਰ ਕਹਿ ਲਓ ਚਾਹੇ ਬਸੰਬਰ ਕਹਿ ਲਓ, ਦੋਵੇਂ ਨੇ ਰੱਖੇ ਹੋਏ ਤੇ ਗੁਣਵਾਚਕ ਇੱਕ ਹੈ।
ਨਾਮ ਜਪਤ ਅਗਣਤ ਅਨੇਕੈ,
ਨਾਮ ਜਪਤ
ਹਾਂਜੀ, ਦਾ ਨਾਮ ਅਗਣਤ ਅਨੇਕ ਜਪਤ, ਜਿਹਦਾ ਗਿਆਨ ਅਗਣਤ ਔਰ ਅਨੇਕ ਲੋਕ ਉਹਦਾ ਗਿਆਨ ਹਾਸਲ ਕਰ ਰਹੇ ਨੇ।
ਅਗਣਤ। ਵੇਦ ਪ੍ਰਾਣ
ਜਿਹੜੇ ਗ੍ਰੰਥ ਲਿਖੇ ਨੇ ਪੜ੍ਹਦੇ ਹੀ ਨਹੀਂ, ਸੁਣਦੇ ਹੀ ਨਹੀਂ, ਹੁਣ ਸਮਝ ਕੋਈ ਲੱਗੇ ਲੋਕ ਉੱਥੇ।
ਉਹਨੂੰ ਸਮਝਣ ਦੀ ਕੋਸ਼ਿਸ਼ ਲੱਗੇ ਨੇ ਸਾਰੇ।
ਵੇਦ ਪ੍ਰਾਣ ਸਿਮ੍ਰਿਤੀ ਸੁਧਾਖਰ, ਕੀਨੇ RAM ਨਾਮ ਇੱਕ ਆਖਰ।
ਆ ਵੇਦ ਪੁਰਾਣਾਂ ਦੇ ਵਿੱਚ ਜਿੰਨੇ ਵੀ ਅੱਖਰ ਆਏ ਨੇ, ਲਫ਼ਜ਼ ਆਏ ਨੇ, ਜਿਵੇਂ ਉੱਥੋਂ ਹੀ ਆਇਆ ਸਿਮਰਨ ਵੀ ਉੱਥੋਂ ਆਇਆ।
ਸਿਮ੍ਰਿਤੀ ਸਿਮ੍ਰਿਤੀ ਸੁਧਾਖਰ,
ਸਿਮਰਤੀਆਂ ਦੇ ਵਿੱਚ ਵੇਦਾਂ ਪੁਰਾਣਾਂ 'ਚ ਸ਼੍ਰੇਸ਼ਟ ਅੱਖਰ ਜਿਹੜੇ ਸ਼ੁੱਧ ਅੱਖਰ ਆਏ ਨੇ,
ਸੁਧਾਖਰ, ਸੁਧਾਖਰ।
ਕੀਨੇ ਕੀਨੇ
ਸ਼ੁੱਧ ਅੱਖਰ ਜਿਵੇਂ ਇਹ ਵਿਸ਼ਨ ਜਾਂ ਰਾਮ ਹਰੀ,
ਕੀਨੇ ਰਾਮ ਨਾਮ ਇੱਕ ਆਖਰ।
ਹਾਂ ਇਹ ਜਿਹੜੇ ਅੱਖਰ ਸੀ, ਇਹ ਜਿਹੜੇ ਅੱਖਰ ਸੀ ਆਏ ਹੋਏ, ਜਿਵੇਂ ਵਿਸ਼ੰਬਰ ਹੈ ਉਹ ਵੀ ਅੱਖਰ ਹੈ ਇੱਕ
ਕੀਨੇ RAM ਨਾਮ ਇੱਕ ਆਖਰ, ਸੁੱਧ ਅੱਖਰ
ਆਖਰ ਆੜੇ ਨੂੰ ਕੱਢਣਾ,
ਅੱਖਰ ਹੈ।
ਹਾਂਜੀ। ਆਹਾਂ ਐੜੇ ਨੂੰ ਕਰਨਾ, ਖੱਖੇ ਦੇ ਵਿੱਚ ਵੀ ਆਖਰ, ਪੈਰੇ ਦੇ ਵਿੱਚ ਜਿਵੇਂ ਹਾਹੀ ਦੇ ਆਖਰ,
ਆਖਰ ਰਾਰੇ ਨੂੰ ਥੱਲੇ ਪੈਰ 'ਚ ਹਲਤ ਜੀ ਹੈ ਜਿਹੜੇ ਆਖਰ
ਆਖਰ,
ਆਖਰ,
ਆਖਰ।
ਆਖਰ ਉਰਦੂ ਦਾ ਲਫ਼ਜ਼ ਹੈ,
ਆਖਰ।
ਅੱਛਾ ਅੰਤ
ਆਖਰ ਅੰਤ ਨੂੰ,
ਕੀਨੇ ਰਾਮ ਨਾਮ ਕੇ ਇੱਕ ਆਖਰ,
ਨਾਲ
ਆਖਰਕਾਰ,
ਆਖਰਕਾਰ ਜਿਵੇਂ ਆਪਾਂ ਲਫ਼ਜ਼ ਵਰਤਦੇ
ਆਖਰਕਾਰ।
ਆਖਰਕਾਰ ਇੱਕ ਨੂੰ ਜੋੜੇ।
ਕੀਨੇ ਰਾਮ ਨਾਮ ਇੱਕ ਆਖਰ।
ਆਖਰ ਨੂੰ ਇੱਕ ਰਾਮ ਨਾਮ ਨਾਲ, ਇਹ ਰਾਮ ਨਾਮ ਦੇ ਨਾਮ ਨਾਲ ਜੋੜੇ ਨੇ,
ਆਖਰ ਨੂੰ ਇੱਕ ਰਾਮ ਨਾਮ ਨਾਲੇ
ਜੋੜ ਰਹੇ
ਜੋੜੇ ਨੇ। ਕਿਵੇਂ?
ਕਿੰਨੇ
ਬਿਸ਼ੰਬਰ ਚਾਹੇ ਰਾਮ ਕਹ ਲਓ ਚਾਹੇ ਬਿਸ਼ੰਬਰ ਕਹ ਲਓ, ਕੋਈ ਗੱਲ ਨਹੀਂ, ਹਰੀ ਕਹ ਲਓ ਚਾਹੇ ਕੁਝ ਕਹ ਲਓ, ਉਸੇ ਦੇ ਨਾਲ ਜੋੜੇ ਨੇ ਸਾਡੇ।
ਜਿੰਨੇ ਵੀ ਉਹਦੇ ਨਾਮ ਹੈ ਇੱਕ ਆਖਰ ਨੂੰ ਉਹਦੇ ਨਾਲ ਜੋੜ ਰਹੇ ਨੇ,
ਕੀਨੇ ਕੀਨੇ ਰਾਮ ਨਾਮ ਇੱਕ ਆਖਰ।
ਹਾਂ, ਰਾਮ ਨਾਮ ਬਣਾ ਕੇ ਸਾਡੇ ਦੱਸੇ ਨੇ ਸਾਰੀ।
ਅੱਛਾ, ਕੀਨੇ ਕੀਨੇ ਰਾਮ ਨਾਮ ਇੱਕ ਆਖਰ।
ਕੀਤੇ ਕੀਤੇ ਹੋਏ ਨੇ, ਕੀਤੇ ਹੋਏ ਨੇ।
ਆ ਜਿਹੜੀ ਜਿੰਨੀ ਵੀ ਇਹ ਲਿਖਤ ਆਊਗੀ, ਜਿੰਨੇ ਜੇ ਡਿਫਰੈਂਟ ਕਿਸਮ ਦੇ ਲਫ਼ਜ਼ ਹੋਣਗੇ ਸੁਖਮਨੀ ਸਾਹਿਬ ਚ, ਉਹ ਵੀ ਚਾਹੇ ਕਮ ਸੇ ਕਮ ਇਸ ਬਾਣੀ ਦੇ ਵਿੱਚ ਉਹ ਲਾਗੂ ਹੋਊਗਾ।
ਹਾਂ, ਸੁਖਮਨੀ ਸਾਹਿਬ ਜਾਂ ਹਾਂ ਕਿਤੇ ਵੀ ਹੈ ਲਾਗੂ ਹੋਊ। ਹਾਂ, ਆਉਣਗੇ ਵੀ।
ਆਖਰ ਚ ਉਸੇ ਨਾਲ ਹੀ ਜੋੜ ਰਹੇ ਨੇ,
ਇਹ ਮਤਲਬ ਹੈ ਉਹ ਇੱਕ ਦਾ ਹੀ ਸਮਝਣਾ ਉਹਦੇ, ਉਸੇ ਦਾ ਨਾਮ ਨੇ ਸਾਰੇ।
ਇੱਕ ਦੇ ਨਾਲ ਹੀ ਜੋੜ ਰਹੇ ਨੇ।
ਕੀਨੇ ਰਾਮ ਨਾਮ ਆਖਰ।
ਇਹ ਰਾਮ ਕੇ ਹੀ ਨਾਮ ਨੇ, ਇਹ ਸਿੱਧ ਕੀਤੇ ਨੇ। ਰਾਮ ਦਾ ਨਾਮ ਮੰਨ ਕੇ, ਉਹਨੂੰ ਰਾਮ ਮੰਨ ਕੇ ਹੀ, ਬਿਸ਼ੰਬਰ ਨੂੰ ਰਾਮ ਮੰਨ ਕੇ ਹੀ ਇੱਥੇ ਅਸੀਂ ਬਾਣੀ ਲਿਖੀ। ਜੇ ਬਿਸ਼ੰਬਰ ਆ ਗਿਆ ਕਿਤੇ ਹੋਰ ਨਾ ਮੰਨ ਲਿਓ ਉਹਨੂੰ, ਰਾਮ ਕੋਈ ਹੋਰ ਹੈ, ਜਾਂ ਹਰੀ ਆ ਗਿਆ ਕੋਈ ਹੋਰ, ਤੁਸੀਂ ਕਹੋਗੇ ਹੋਰ ਆ ਗਿਆ।
ਆਵੇ ਇੱਥੇ ਰਾਮ ਆ ਗਿਆ ਤੇ ਬਿਸ਼ੰਬਰ ਆ ਗਿਆ।
ਜਿੰਨੇ ਨਾਮ ਨੇ ਉਹਦੇ ਹੀ ਨੇ।
ਉਹਦੀ ਕਿਨਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਣੀ ਨਾ ਆਵੇ।
ਹੁਣ ਜਿਹੜਾ ਇਹ ਗਿਆਨ ਇਹਦੇ ਵਿੱਚ ਰਾਮ ਨਾਮ ਨੂੰ ਮੰਨਿਆ ਆਖਰ ਦੇ ਵਿੱਚ, ਅੰਤਰ ਜੜ ਰਾਮ ਨਾਮ ਨੂੰ ਨਿਕਲਦਾ ਇਹਨਾਂ ਦਾ ਸਾਰਿਆਂ ਦਾ।
ਇੱਕ ਆਖਰ
ਇਹਦਾ ਗਿਆਨ ਦਾ ਜੇ ਇੱਕ ਕਿਣਕਾ ਥੋੜਾ ਜਿਹਾ ਵੀ ਕਿਸੇ ਦੇ ਪੱਲੇ ਪੈ ਜਾਏ, ਸਮਝ ਆ ਜਾਏ ਔਰ ਮੰਨ ਲਵੇ, ਉਹਨੂੰ ਪਹਿਲਾਂ ਸਮਝ ਆ ਜਾਏ ਫਿਰ ਉਹਨੂੰ ਮੰਨ ਲਵੇ। ਜੀ ਵਸਾਵੇ ਦਾ ਮਤਲਬ ਹੈ ਮੰਨ ਲਵੇ ਉਹਨੂੰ, ਤਾਂ ਕਿ ਮਹਿਮਾ ਗਣੀ ਨਾ।
ਤਾਂ ਕੀ ਮਹਿਮਾ ਗਣੀ ਨਾ ਆਵੇ।
ਉਹਦੀ ਬੁੱਧੀ ਕਿੰਨੀ ਵਿਕਸਿਤ ਹੋ ਚੁੱਕੀ, ਮੈਂ ਉਹ ਤਾਂ ਵੱਡਾ ਹੋ ਜਾਣਾ, ਉਹਦੀ ਬੁੱਧੀ ਦਾ ਕਿੰਨਾ ਵਿਕਾਸ ਹੋ ਚੁੱਕਿਆ ਇਹ ਦੱਸਿਆ ਨਹੀਂ ਜਾ ਸਕਦਾ। ਇੱਥੇ ਕਿਸੇ ਨਾਲ ਉਹਦੀ ਮੁਕਾਬਲਾ ਨਹੀਂ ਕੀਤਾ ਜਾ ਸਕਦਾ ਸੰਸਾਰ 'ਚ। ਇੱਥੇ ਨਹੀਂ ਫਿਰ ਉਹਦਾ ਕਿਸੇ ਨਾਲ ਮੁਕਾਬਲਾ ਹੈਗਾ, ਉਹ ਗਿਣਤੀ ਤੋਂ ਬਾਹਰ ਚਲੀ ਗਈ। ਨੰਬਰ ਆਉਂਦੇ ਨੇ ਨਾ ਵੀ ਜੇ 12 ਨੰਬਰ ਨੇ ਤਾਂ 13ਵਾਂ ਆ ਗਿਆ, ਜਾਂ ਇੱਕ ਨੰਬਰ ਤੇ ਆ ਗਈ ਕੋਈ ਚੀਜ਼, ਕੋਈ 2 ਨੰਬਰ ਤੇ ਆ, ਉਹ ਗਿਣਤੀ ਤੋਂ ਪਰੇ,
ਗਿਣਤੀ 'ਚ ਪਰੇ ਉਹਦੀ ਮਹਿਮਾ ਫਿਰ ਗਣੀ ਨਾ ਆਵੇ ਦਾ ਮਤਲਬ ਗਿਣਤੀ 'ਚ ਨਹੀਂ ਹੈਗਾ।
ਉਹ ਗਿਣਤੀ ਤੋਂ ਬਾਹਰ ਹੈ, ਉਹਦੀ ਗਿਣਤੀ ਨਹੀਂ ਹੁੰਦੀ।
ਕਾਂਖੀ ਏਕੇ ਤਰਸ ਤੁਹਾਰੋ, Nanak ਉਨ ਸੰਗ ਮੋਹਿ ਉਧਾਰੋ।
ਕਾਂਖੀ,
ਕਾਂਖੀ ਏਕੇ ਤਰਸ ਤੁਹਾਰੋ,
ਕਾਂਖੀ ਆਕਾਂਕਸ਼ਾ ਹੁੰਦਾ, ਆਕਾਂਕਸ਼ਾ ਲਫ਼ਜ਼ ਹੁੰਦਾ ਹੈ ਹਿੰਦੀ ਦਾ। ਆਕਾਂਕਸ਼ਾ ਹੁੰਦਾ ਇੱਛਾ। ਇੱਛਾ ਜਿਹੜਾ ਲਫ਼ਜ਼ ਹੈ ਉਹ ਹੁੰਦਾ ਸਰੀਰ ਦੀ ਵੀ ਇੱਛਾ ਹੋ ਸਕਦੀ ਹੈ ਮਾਇਆ ਦੇ ਵਿੱਚ, ਜਿਵੇਂ ਰੋਟੀ ਦੀ ਇੱਛਾ, ਪਾਣੀ ਦੀ ਇੱਛਾ, ਭੁੱਖ ਲੱਗਣੀ, ਪਿਆਸ ਲੱਗਣੀ, ਗਰਮੀ ਲੱਗਣੀ, ਸਰਦੀ ਲੱਗਣੀ, ਇਹ ਕੋਈ ਮਨ ਦੇ ਲੈਵਲ ਤੇ ਇੱਛਾ।
ਉਹ ਮਨ ਦੇ ਲੈਵਲ ਤੇ ਜਿਹੜੀ ਇੱਛਾ, ਉਹਦਾ ਨਾਮ ਆਕਾਂਖਸ਼ਾ। ਪਿਆਸ, ਕਾਂਖੀ ਪਿਆਸ ਨੂੰ ਵੀ ਕਹਿੰਦੇ ਨੇ।
ਇੱਕ ਹੀ ਲੱਗ ਗਿਆ ਵੀ ਕਾਂਖਾ ਹੋਰ ਤਰ੍ਹਾਂ ਦੀ ਵੀ ਹੁੰਦੀ ਹੈ, ਇੱਥੇ ਕਾਂਖੀ ਇੱਕ ਹੈ, ਦਰਸ ਤੁਹਾਰੋ, ਬਸ ਇਹੀ ਕਾਂਖਸ਼ਾ ਹੈ।
ਕਾਂਖੀ ਤਾਂ ਬਹੁਤ ਪ੍ਰਕਾਰ ਦੀ ਹੈ।
ਇਹ ਵੀ ਉਹੀ
ਕਾਂਖਸ਼ਾ ਡਿਫਰੈਂਟ ਤਰੀਕੇ ਦੀ ਵੀ ਹੈਗੀ ਹੈ, ਪਰ ਕਾਂਖੀ
ਹਾਂ, ਇੱਕ ਹੈ ਜਿਹਨੂੰ ਇਹ ਇੱਕ ਦੀ ਇੱਛਾ ਹੈ, ਜਿਹੜਾ ਇੱਕ ਕਿਹਾ ਨਾ,
ਦਰਸ ਤੁਹਾਰੋ।
ਇੱਕ ਹੈ, ਕਾਂਖੀ ਇੱਕ ਹੈ, ਦਸ ਤੁਹਾਰੋ।
ਜਿਹਨੂੰ ਇਹ ਇੱਕ ਦੀ ਜਾਣਨ ਦੀ ਇੱਛਾ, ਕਾਂਖੀ ਪਿਆਸ ਹੈ, ਦਰਸ ਤਿਹਾਰੋ, ਉਹਨਾਂ ਦੀ ਸੰਗਤ ਮੈਂ ਚਾਹੁੰਦਾ।
Nanak ਉਨ ਸੰਗ ਮੋਹੇ ਉਧਾਰੋ।
Nanak ਉਨ ਸੰਗ ਮੋਹ,
Nanak ਕਹਿੰਦਾ ਮੈਨੂੰ ਉਹਨਾਂ ਦੀ ਸੰਗਤ ਤੇ ਮੇਰਾ ਵੀ ਉਧਾਰ ਹੋ ਜਾਏ। ਪਰ ਪਿਆਸ ਜਾਗਣੀ ਜ਼ਰੂਰੀ ਹੈ।
ਇਹਦਾ ਬੋਲਣ ਵਾਲੇ ਦੀ ਵੀ ਕਾਂਖਸ਼ਾ ਉਹੀ ਹੈ।
ਹਾਂ, ਬੋਲਣ ਦੀ ਵੀ ਕਾਂਖਾ ਜੀ ਇੱਛਾ।
ਕਾਂਖਸ਼ਾ ਦੀ ਮਤਲਬ ਇੱਛਾ।
ਅੱਛਾ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ।
ਜੇ ਇੱਥੇ ਮਨ ਬੁੱਧੀ ਬੋਲਦੇ ਨੇ,
ਹੂੰ
ਆਪਾਂ ਥੱਲੇ ਦੇ ਲੈਵਲ ਦੀ ਗੱਲ ਕਰ ਲਈ,
ਹੂੰ
ਤਾਂ ਜਿਹੜਾ ਚਿੱਤ ਹੈ ਉਹਦੇ ਤਾਂ ਇੱਛਾ ਸੀ ਨਾ,
ਹੂੰ
ਚਿੱਤ ਕੀ ਇੱਛਾ ਉਹਦੇ ਤਾਂ ਪਹਿਲਾਂ ਦੀ ਹੋਈ ਹੈ, ਤਾਂ ਹੀ ਨਹੀਂ ਸੁਣਦਾ ਉਹ।
ਪਿੱਛੇ ਪਹਿਲਾਂ
ਦਸ ਤੁਹਾਰੋ।
ਹੂੰ ਹੂੰ
ਚਿੱਤ ਕੀ ਇੱਛਾ ਤਾਂ ਪਹਿਲਾਂ ਦੀ ਹੈ,
ਪਹਿਲਾਂ ਤਾਂ ਹੀ ਹੈ। ਹਾਂ,
ਕਾਂਖੀ ਤਾਂ ਇਹਦਾ ਨਾ ਲੱਗੇ ਦੱਸਿਆ।
ਠੀਕ।